ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਚੱਲੇ ਹਾਂ ਤਖਤ ਸ੍ਰੀ ਹਜ਼ੂਰ ਸਾਹਿਬ ਜੀ ਦੇ ਦਰਸ਼ਨਾਂ ਦੇ ਲਈ। ਛੋਟਾ ਵੀਰ ਗੁਰਬਿੰਦਰ ਸਿੰਘ ਮੈਨੂੰ ਤੇ ਮੇਰੇ ਮੰਮੀ ਨੂੰ ਛੱਡਣ ਚੱਲਿਆ ਹੈ। ਸੋ ਰਸਤੇ ਵਿੱਚ ਅਸੀਂ ਬਾਬਾ ਨੋਧ ਸਿੰਘ ਜੀ ਦੇ ਸਮਾਧੀ ਤੇ ਨਤਮਸਤਕ ਹੋਏ ਤੇ ਉਸ ਤੋਂ ਉਪਰੰਤ ਅਸੀਂ ਰੇਲਵੇ ਸਟੇਸ਼ਨ ਅੰਮ੍ਰਿਤਸਰ ਪਹੁੰਚੇ ਤੇ ਉੱਥੇ ਸਾਨੂੰ ਭੂਆ ਜੀ ਦਾ ਬੇਟਾ ਵਰਿੰਦਰ ਸਿੰਘ ਮਿਲਿਆ। ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹ ਵੀ ਆਪਣੇ ਦੋਸਤਾਂ ਨੂੰ ਹਜ਼ੂਰ ਸਾਹਿਬ ਛੱਡਣ ਦੇ ਲਈ ਰੇਲਵੇ ਸਟੇਸ਼ਨ ਤੇ ਆਇਆ ਸੀ ਤੇ ਬਾਅਦ ਵਿੱਚ ਉਹਦੇ ਦੋਸਤਾਂ ਨੂੰ ਮਿਲੇ ਤੇ ਫਿਰ ਅਸੀਂ ਟ੍ਰੇਨ ਦੇ ਵਿੱਚ ਪਹੁੰਚੇ। ਉੱਥੇ ਸਾਡੇ ਨਾਲ ਸੀ ਮੇਰੀਆਂ ਮਾਸੀਆਂ ਸੁਖਵੰਤ ਕੌਰ ਤੇ ਮਾਸੀ ਭੋਲੀ ਜੀ, ਹੋਰ ਵੀ ਮੇਰੀਆਂ ਮਾਸੀਆਂ ਸਨ ਤੇ ਨਾਲ ਬੱਚੇ ਵੀ ਸਨ ਮਾਸੀਆਂ ਦੇ। ਤੇ ਉਸ ਤੋਂ ਬਾਅਦ ਅਸੀਂ ਟ੍ਰੇਨ ਚੱਲ ਪਈ ਤੇ ਫਿਰ ਅਸੀਂ ਰਸਤੇ ਵਿੱਚ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੇ ਲਈ ਜਾ ਰਹੇ ਸੀ ਤੇ ਗੱਲਾਂ ਬਾਤਾਂ ਕੀਤੀਆਂ। ਆਓ ਦੇਖਦੇ ਹਾਂ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਵਧੀਆ, ਠੀਕ ਹੈ। ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਕਹਿੰਦੇ ਆ ਕਿ ਸਾਰੇ ਭੈਣ ਭਰਾ ਆਣ ਕੇ ਮੇਰੇ ਵੀਰ ਦਰਸ਼ਨ ਕਰਨ, ਬਹੁਤ ਆਨੰਦ ਮਿਲਦਾ ਹੈ। ਬਾਬਾ ਜੀ ਬਹੁਤ ਝੋਲੀਆਂ ਭਰਦੇ ਨੇ। ਸੱਚੇ ਪਾਤਸ਼ਾਹ ਦੀ ਬਹੁਤ ਕਿਰਪਾ ਹੈ, ਗੁਰੂ ਰਾਮਦਾਸ ਦੀ, ਗੁਰੂ ਗੋਬਿੰਦ ਸਿੰਘ ਜੀ ਦੀ। ਮੇਰੇ ਵੀਰ ਤੇ ਜ਼ਰੂਰ ਆਉਣ ਨਾ ਦਰਸ਼ਨ ਮੇਲੇ ਕਰਨ ਵਾਸਤੇ।
ਸਤਿ ਸ਼੍ਰੀ ਅਕਾਲ ਜੀ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਸਾਰਿਆਂ ਨੂੰ ਆਉਣਾ ਚਾਹੀਦਾ ਹੈ ਬਸ ਦਰਸ਼ਨ ਮੇਲੇ ਕਰਨ ਲਈ।
ਹੁਣ ਅਸੀਂ ਪਹੁੰਚ ਚਲੇ ਸੀ ਤਖਤ ਸ੍ਰੀ ਹਜ਼ੂਰ ਸਾਹਿਬ ਜੀ ਦੇ ਸਟੇਸ਼ਨ ਦੇ ਬਿਲਕੁਲ ਨੇੜੇ ਤੇ ਅਸੀਂ ਸਾਰਿਆਂ ਨੇ ਬੈਗ ਇਕੱਠੇ ਕੀਤੇ ਤੇ ਫਿਰ ਸਾਰੀ ਫੈਮਿਲੀ ਨੂੰ ਇਕੱਠਿਆਂ ਕੀਤਾ। ਹੁਣ ਅਸੀਂ ਪਹੁੰਚ ਚੁੱਕੇ ਹਾਂ ਸਟੇਸ਼ਨ ਦੇ ਲਾਗੇ, ਨੰਦੇੜ ਸਾਹਿਬ ਸਟੇਸ਼ਨ ਤੋਂ ਉਤਰਾਂਗੇ ਤੇ ਲੰਗਰ ਸਾਹਿਬ ਗੁਰਦੁਆਰੇ ਨੂੰ ਜਾਵਾਂਗੇ ਤੇ ਸਰਾਂ ਲਵਾਂਗੇ। ਵਾਹਿਗੁਰੂ ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਵਧੀਆ ਸਫ਼ਰ ਰਿਹਾ ਜੀ।
ਮੇਰੀ ਗੱਲ ਸੁਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਰਸ਼ਨ ਕਰਨ ਵਾਸਤੇ ਅਸੀਂ ਪਹੁੰਚੇ ਹਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਬਹੁਤ ਵਧੀਆ ਸਫ਼ਰ ਹੱਸਦਿਆਂ ਖੇਡਦਿਆਂ ਪਾਰ ਹੋਇਆ ਵਾ। ਹੁਣ ਆਪਾਂ ਟ੍ਰੇਨ ਤੋਂ ਉਤਰ ਜਾਣਾ ਵਾ, ਮੁੜ ਕੇ ਆਪਾਂ ਸੱਚਖੰਡ ਸਾਹਿਬ ਜਾਣਾ ਵਾ, ਪਰ 5 ਘੰਟੇ ਟ੍ਰੇਨ ਲੇਟ ਆਈ ਐ ਕੀ।
ਉਹ ਸਟੇਸ਼ਨ ਆ ਲੋਕਲ ਜਿਹੜਾ ਟ੍ਰੇਨ ਦਾ, ਉਹਨਾਂ ਨੇ ਤੁਹਾਨੂੰ ਕਿਹੋ ਜਿਹਾ ਸਹਿਯੋਗ ਦਿੱਤਾ? ਚਾਹ ਕਿੰਨੀ ਕੁ ਵਾਰ ਪੁੱਛੀ ਤੁਹਾਨੂੰ? ਪਹਿਲਾਂ ਚਾਹ ਬਾਰੇ ਜਾਣਨਾ ਪਾਓ।
ਦੁੱਧ ਚ ਪੱਤੀ ਪਾ ਕੇ।
ਦੁੱਧ ਚ ਪੱਤੀ ਪਾ ਕੇ?
ਹਾਂ, ਦੁੱਧ ਚ ਪੱਤੀ ਨਾਲ ਕੌਫੀ ਵੀ।
ਕਿਹਦੇ, ਟੱਲੂ ਰਾਮ ਦੀ ਚਾਹ?
ਟੱਲੂ ਰਾਮ ਦੀ।
ਅੱਛਾ, ਟੱਲੂ ਜੀ, ਕਿਵੇਂ ਦਾ ਰਿਹਾ ਸਫ਼ਰ ਤੁਹਾਡਾ?
ਬਹੁਤ ਵਧੀਆ ਰਿਹਾ ਸਫ਼ਰ।
ਬਹੁਤ ਵਧੀਆ ਰਿਹਾ।
ਬਹੁਤ ਸੋਹਣਾ।
ਜੀ ਸੰਗਤ ਜੀ, ਸਟੇਸ਼ਨ ਤੇ ਪਹੁੰਚ ਚੁੱਕੇ ਹਾਂ ਤੇ ਇਸ ਤੋਂ ਬਾਅਦ ਚ ਅਸੀਂ ਗੁਰਦੁਆਰਾ ਲੰਗਰ ਸਾਹਿਬ ਬਾਬਾ ਨਿਧਾਨ ਸਿੰਘ ਦੀ ਜੇ ਜਾਵਾਂਗੇ ਤੇ ਉੱਥੇ ਸਰਾਂ ਦੇ ਵਿੱਚ ਰਵਾਂਗੇ। ਹੁਣ ਅਸੀਂ ਪਹੁੰਚ ਚੁੱਕੇ ਹਾਂ ਨੰਦੇੜ ਸਾਹਿਬ ਦੀ ਧਰਤੀ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅਸੀਂ ਸਟੇਸ਼ਨ ਤੋਂ ਆਟੋ ਲੈ ਕੇ ਬਾਬਾ ਨਿਧਾਨ ਸਿੰਘ ਜੀ ਦੇ ਲੰਗਰ ਸਾਹਿਬ ਵਿੱਚ ਪਹੁੰਚ ਚੁੱਕੇ ਹਾਂ ਤੇ ਇੱਥੋਂ ਹੀ ਅਸੀਂ ਸਰਾਂ ਦਾ ਪ੍ਰਬੰਧ ਕਰਾਂਗੇ ਤੇ ਲੰਗਰ ਛਕਾਂਗੇ। ਤੁਸੀਂ ਦੇਖ ਰਹੇ ਹੋ, ਅਸੀਂ ਲੰਗਰ ਵੀ ਛਕ ਰਹੇ ਹਾਂ ਔਰ ਫਿਰ ਅਸੀਂ ਸਰਾਂ ਵਿੱਚ ਕਮਰਾ ਜਾ ਕੇ ਲਵਾਂਗੇ। ਉਸ ਤੋਂ ਬਾਅਦ ਅਗਲੀ ਵੀਡੀਓ ਸਵੇਰ ਵਾਲੀ ਦੇਖੋ। ਖਾਲਸਾ ਜੀ, ਇਸ਼ਨਾਨ ਪਾਣੀ ਕਰਕੇ ਅਸੀਂ ਰੈਡੀ ਹੋ ਚੁੱਕੇ ਹਾਂ ਤੇ ਲੰਗਰ ਸਾਹਿਬ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ, ਧੰਨ ਧੰਨ ਬਾਬਾ ਨਿਧਾਨ ਸਿੰਘ ਜੀ ਦੇ। ਆਓ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਬਾਬਾ ਨਿਧਾਨ ਸਿੰਘ ਜੀ ਦੇ ਲੰਗਰ ਸਾਹਿਬ ਜੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਹੁਣ ਨਤਮਸਤਕ ਹੋਣ ਲੱਗੇ ਹਾਂ ਗੁਰਦੁਆਰਾ ਬਾਬਾ ਨਿਧਾਨ ਸਿੰਘ ਜੀ ਦੇ ਸਥਾਨ ਤੇ। ਆਓ ਨਤਮਸਤਕ ਹੋਈਏ ਗੁਰਦੁਆਰਾ ਸਾਹਿਬ ਜੀ ਤੇ। ਹੁਣ ਉਪਰੰਤ ਆਪਾਂ ਲੰਗਰ ਛਕਣ ਲੱਗੇ ਹਾਂ। ਗੁਰੂ ਸਾਹਿਬ ਜੀ ਦਾ ਅਟੁੱਟ ਲੰਗਰ ਵਰਤ ਰਿਹਾ ਹੈ, ਬਾਬਾ ਨਿਧਾਨ ਸਿੰਘ ਜੀ ਦਾ ਅਟੁੱਟ ਲੰਗਰ ਵਰਤ ਰਿਹਾ ਹੈ, ਆਪਾਂ ਛਕ ਰਹੇ ਹਾਂ। ਆਓ ਜੀ, ਦੇਖ ਰਹੇ ਹੋ ਤੁਸੀਂ ਲਾਈਵ ਲੰਗਰ ਸਾਹਿਬ ਦੀਆਂ ਤਸਵੀਰਾਂ। ਤੇ ਹੁਣ ਅਸੀਂ ਪਹੁੰਚ ਰਹੇ ਹਾਂ ਤਖਤ ਸ੍ਰੀ ਹਜ਼ੂਰ ਸਾਹਿਬ ਨਤਮਸਤਕ ਹੋਣ ਦੇ ਲਈ। ਤਖਤ ਸ੍ਰੀ ਹਜ਼ੂਰ ਸਾਹਿਬ ਨੰਦੇੜ ਮਹਾਰਾਸ਼ਟਰ ਵਿਖੇ ਪਹੁੰਚ ਚੁੱਕੇ ਹਾਂ। ਦਰਸ਼ਨੀ ਡਿਉਢੀ ਤੋਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਅੰਦਰ ਜਾ ਰਹੇ ਹਾਂ, ਗੁਰੂ ਸਾਹਿਬ ਜੀ ਨੂੰ ਨਤਮਸਤਕ ਹੋਣ ਦੇ ਲਈ। ਹੁਣ ਆਪ ਜੀ ਤਸਵੀਰਾਂ ਵਿੱਚ ਦੇਖ ਰਹੇ ਹੋ ਕਿ ਅਸੀਂ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਲਈ ਜਾ ਰਹੇ ਹਾਂ। ਆਪਾਂ ਤਖਤ ਸਾਹਿਬ ਵਿੱਚ ਨਤਮਸਤਕ ਹੋ ਚੁੱਕੇ ਹਾਂ, ਕਿਉਂਕਿ ਤਖਤ ਸਾਹਿਬ ਦੇ ਅੰਦਰ ਵੀਡੀਓ ਬਣਾਉਣਾ ਅਲਾਊਡ ਨਹੀਂ ਹੈ। ਤੇ ਇਸ ਤੋਂ ਬਾਅਦ ਅਸੀਂ ਨਤਮਸਤਕ ਹੋ ਰਹੇ ਹਾਂ ਮਾਈ ਭਾਗੋ ਜੀ ਬੁੰਗਾ ਸਾਹਿਬ ਅਤੇ ਭਾਈ ਧਰਮ ਸਿੰਘ ਜੀ, ਭਾਈ ਦਇਆ ਸਿੰਘ ਜੀ ਦੇ ਅਸਥਾਨ ਤੇ ਦਰਸ਼ਨ ਦੀਦਾਰੇ ਕੀਤੇ ਤੇ ਉਪਰੰਤ ਅਸੀਂ ਗੁਰਦੁਆਰਾ ਗੋਬਿੰਦ ਬਾਗ ਸਾਹਿਬ ਵਿੱਚ ਨਤਮਸਤਕ ਹੋਣ ਲਈ ਪਹੁੰਚੇ, ਜਿੱਥੇ ਕਿ ਗੁਰੂ ਸਾਹਿਬ ਜੀ ਦੇ ਚੰਦਨ ਦੀ ਚਿਖਾ ਤਿਆਰ ਕਰਨ ਦੇ ਲਈ ਇਸ ਚੰਦਨ ਦੇ ਬਾਗ ਵਿੱਚੋਂ ਲੱਕੜਾਂ ਕੱਟੀਆਂ ਗਈਆਂ ਸਨ। ਆਪ ਜੀ ਸਾਹਮਣੇ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਗੋਬਿੰਦ ਬਾਗ ਸਾਹਿਬ ਜੀ ਦੇ। ਕਿਵੇਂ ਦਾ ਆਨੰਦ ਮਾਣ ਰਹੇ ਹੋ ਗੁਰੂ ਘਰ ਦੇ ਦਰਸ਼ਨ ਕਰਕੇ?
ਬਹੁਤ ਵਧੀਆ।
ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ, ਕੀ ਅਪੀਲ ਕਰਨਾ ਚਾਹੁੰਦੇ ਹੋ?
ਸੰਗਤ ਨੂੰ ਬਹੁਤ ਜ਼ਿਆਦਾ ਅਸੀਂ ਤਿਆਰੀ ਕਰ ਕਰ ਲਿਆਂਦਾ ਕਿ ਬਹੁਤ ਇੱਥੇ ਖੁਸ਼ੀਆਂ ਬਾਬਾ ਜੀ ਦੀਆਂ। ਹਰਿਆਲੀ ਬਹੁਤ ਹੈ, ਠੰਡੀਰ ਬਹੁਤ ਹੈ। ਆਜੋ ਚੱਲੀਏ।
ਠੀਕ ਹੈ ਜੀ। ਮੀਤ ਪ੍ਰਧਾਨ ਸਾਹਿਬ, ਕਿਵੇਂ ਦਰਸ਼ਨ ਹੋਏ ਤੁਹਾਨੂੰ ਅੱਜ?
ਬਹੁਤ ਵਧੀਆ, ਬਹੁਤ ਵਧੀਆ ਦਰਸ਼ਨ ਹੋਏ ਮਾਲਕ ਨੇ ਬਹੁਤ ਸੋਹਣੇ।
ਤੁਹਾਡੀ ਟੀਮ ਦੇ ਮੈਂਬਰ ਕਿੰਨੇ ਆਏ ਨੇ ਅੱਜ ਇੱਥੇ?
ਸਾਡੀ ਟੀਮ ਦੇ ਹੋਣੇ ਵੀ 25 ਜਾਣੇ।
ਅੱਛਾ ਜੀ।
ਹਾਂਜੀ, ਬਹੁਤ ਵਧੀਆ ਦਰਸ਼ਨ ਹੋਏ ਆ।
ਅੱਛਾ।
ਰਾਤੀ ਥੋੜਾ ਜਿਹਾ ਪਰੇਸ਼ਾਨ ਹੋਏ ਆ ਟ੍ਰੇਨ 'ਚ, ਬਸ ਹੁਣ ਤੇ ਕਿਰਪਾ ਬਾਬੇ ਦੀ।
ਠੀਕ ਹੈ।
ਹਾਂ, ਬਹੁਤ ਸੋਹਣੇ ਹੋਏ ਆ। ਸੰਗਤ ਬਹੁਤ ਵਧੀਆ ਮਿਲੀ ਸਾਨੂੰ ਨਾਲ।
ਨਾਮ ਜਪਦੇ।
ਨਾਲੇ ਇਹ ਵੱਡੇ ਪ੍ਰਧਾਨ ਜੀ, ਇਹਨਾਂ ਨੂੰ ਸਾਰਾ ਪਤਾ ਇਹ ਦੱਸਦੇ ਸਾਨੂੰ।
ਠੀਕ ਹੈ ਜੀ। ਇਸ ਤੋਂ ਬਾਅਦ ਵਿੱਚ ਅਸੀਂ ਗੁਰਦੁਆਰਾ ਗੋਬਿੰਦ ਬਾਗ ਸਾਹਿਬ ਦੀ ਪਾਰਕ ਵਿੱਚ ਸਮੁੱਚੀ ਟੀਮ ਨੇ ਇੱਕ ਯਾਦਗਾਰੀ ਫੋਟੋ ਖਿਚਵਾਈ।
ਲੰਗਰ ਖਾਣ ਵਾਲਿਆਂ ਜਿੱਥੋਂ ਵੀ ਮਿਲਣਗੇ, ਮਾਝੇ ਵਾਲੇ ਲੰਗਰ ਚੋਂ ਮਿਲਣਗੇ।
ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਬੌਲੀ ਸਾਹਿਬ ਦਮਦਮਾ ਸਾਹਿਬ ਜੀ ਦੇ ਸਥਾਨ ਤੇ। ਇਸ ਸਥਾਨ ਤੇ ਸਤਿਗੁਰੂ ਗੋਬਿੰਦ ਸਿੰਘ ਜੀ ਦੀ ਸਵਾਰੀ ਵਾਲਾ ਘੋੜਾ ਬਾਬਾ ਅਨਮੋਲ ਸਿੰਘ ਜੀ ਨਾਮ ਦਾ ਇਹ ਘੋੜਾ, ਉਹ ਗੱਦੀ ਵਾਲਾ ਘੋੜਾ ਹੈ ਜਿਸ ਘੋੜੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਵਾਰੀ ਕਰਿਆ ਕਰਦੇ ਹਨ। ਮੰਨਿਆ ਜਾਂਦਾ ਹੈ ਕਿ ਜਦੋਂ ਮਹੱਲਾ ਕੱਢਿਆ ਜਾਂਦਾ ਹੈ, ਇਸ ਘੋੜੇ ਦੇ ਉੱਪਰ ਸਤਿਗੁਰੂ ਗੋਬਿੰਦ ਸਿੰਘ ਜੀ ਆਪ ਸਵਾਰ ਹੋਇਆ ਕਰਦੇ ਹਨ। ਸੋ ਆਪ ਜੀ ਦਰਸ਼ਨ ਕਰ ਰਹੇ ਹੋ ਉਸ ਘੋੜੇ ਦੇ, ਘੋੜਾ ਅਨਮੋਲ ਸਿੰਘ ਜੀ ਦੇ। ਹੁਣ ਅਸੀਂ ਗੁਰਦੁਆਰਾ ਨਗੀਨਾ ਘਾਟ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੇ। ਗੁਰੂ ਸਾਹਿਬ ਜੀ ਨੂੰ ਨਤਮਸਤਕ ਹੋਏ, ਇਤਿਹਾਸ ਪੜ੍ਹਿਆ ਅਤੇ ਗੁਰੂ ਸਾਹਿਬ ਜੀ ਦੇ ਅਸਥਾਨ ਤੇ ਬੈਠ ਕੇ ਬਹੁਤ ਹੀ ਆਨੰਦ ਆਇਆ। ਸੋ ਆਪ ਜੀ ਸਾਹਮਣੇ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਨਗੀਨਾ ਘਾਟ ਸਾਹਿਬ ਜੀ ਦੇ। ਗੁਰਦੁਆਰਾ ਨਗੀਨਾ ਘਾਟ ਸਾਹਿਬ ਨਤਮਸਤਕ ਹੋਣ ਤੋਂ ਬਾਅਦ ਵਿੱਚ ਅਸੀਂ ਗੁਰਦੁਆਰਾ ਬੰਦਾ ਘਾਟ ਸਾਹਿਬ ਵਿਖੇ ਨਤਮਸਤਕ ਹੋਏ, ਗੁਰ ਇਤਿਹਾਸ ਪੜ੍ਹਿਆ, ਰਹਿਰਾਸ ਸਾਹਿਬ ਦਾ ਪਾਠ ਸਰਵਣ ਕੀਤਾ। ਅੱਜ ਦਾ ਵਲੌਗ ਇੱਥੋਂ ਤੱਕ ਹੀ। ਅਗਲਾ ਵਲੌਗ ਫੇਰ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।